ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ sanjhi sabaat ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੀ ਰੈਸਿਪੀ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਉਹਦੇ ਬਹੁਤ ਹੀ ਜ਼ਿਆਦਾ ਹੈਲਥ ਬੈਨੀਫਿਟਸ ਨੇ। ਅੱਜ ਅਸੀਂ ਬਣਾਵਾਂਗੇ summer special laddoo. ਇਹ laddu ਜਿਹੜੇ ਨੇ, ਇਹ ਨੇ good source of vitamins, proteins, fibres, minerals, calcium, iron ਤੇ ਹੋਰ ਬਹੁਤ ਸਾਰੇ ਜਿਹੜੇ ਇਹਦੇ ਬੈਨੀਫਿਟਸ ਨੇ। ਇਹ laddu ਕਿਵੇਂ ਤਿਆਰ ਕਰਨੇ ਨੇ, ਚਲੋ ਅਸੀਂ ਦੇਖਦੇ ਹਾਂ। ਇਹ laddu ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ ਲਏ ਹੋਏ ਨੇ ਡਰਾਈ ਫਰੂਟਸ, ਜਿਨ੍ਹਾਂ ਨੂੰ ਮੈਂ ਰਾਤ ਭਰ ਭਿਗੋ ਕੇ ਰੱਖਤਾ ਸੀ। ਇੱਥੇ ਮੈਂ ਲਏ ਹੋਏ ਨੇ ਅੱਠ ਤੋਂ ਦਸ ਅਖਰੋਟ, ਨਾਲ ਹੀ ਆਪਾਂ ਲਏ ਨੇ ਵੀਹ ਤੋਂ ਪੱਚੀ ਬਦਾਮ, ਪੰਦਰਾਂ ਤੋਂ ਵੀਹ ਅਸੀਂ ਲਈਆਂ ਨੇ ਇੱਥੇ ਖਜੂਰਾਂ, ਇਹਨਾਂ ਨੂੰ ਵੀ ਅਸੀਂ ਰਾਤ ਭਰ ਭਿਗੋ ਕੇ ਰੱਖਿਆ ਸੀ। ਅੱਠ ਤੋਂ ਦਸ ਅਸੀਂ ਲਏ ਨੇ ਪਿਸਤਾ ਤੇ ਅੱਠ ਤੋਂ ਦਸ ਹੀ ਆਪਾਂ ਲਏ ਨੇ ਕਾਜੂ। ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਰਾਤ ਨੂੰ ਧੋ ਕੇ ਭਿਗੋ ਲਿਆ ਸੀ ਔਰ ਸਵੇਰੇ ਜਿਹੜਾ ਆ ਮੈਂ ਇਹਨਾਂ ਦਾ ਛਿਲਕਾ ਰਿਮੂਵ ਕੀਤਾ ਆ। ਮੈਂ ਸਿਰਫ ਛਿਲਕਾ ਰਿਮੂਵ ਕੀਤਾ ਹੈ ਬਦਾਮ ਦਾ। ਤੁਸੀਂ ਚਾਹੋ ਤਾਂ ਖਜੂਰਾਂ ਦਾ ਛਿਲਕਾ ਵੀ ਰਿਮੂਵ ਕਰ ਸਕਦੇ ਹੋ, ਬਟ ਆਪਾਂ ਨੂੰ ਰਿਮੂਵ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਆਪਾਂ ਇਹਨਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਪੀਸਣਾ ਆ, ਇਹਨਾਂ ਦੀ ਪੇਸਟ ਬਣਾਉਣੀ ਆ। ਸੋ ਤੁਸੀਂ ਛਿਲਕਾ ਨਹੀਂ ਵੀ ਉਤਾਰੋਗੇ ਤਾਂ ਵੀ ਕੋਈ ਚੱਕਰ ਨਹੀਂ ਆ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਜਿੰਨੇ ਵੀ ਡਰਾਈ ਫਰੂਟਸ ਨੇ, ਇਹਨਾਂ ਨੂੰ ਇੱਕ ਮਿਕਸਰ ਜਾਰ ਦੇ ਵਿੱਚ ਟਰਾਂਸਫਰ ਕਰਾਂਗੇ ਤੇ ਇਹਨਾਂ ਦਾ ਆਪਾਂ ਇੱਕ ਪੇਸਟ ਰੈਡੀ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰੇ ਡਰਾਈ ਫਰੂਟਸ ਜਿਹੜੇ ਨੇ ਉਹ ਮਿਕਸਰ ਜਾਰ ਦੇ ਵਿੱਚ ਟਰਾਂਸਫਰ ਕਰ ਲਏ ਨੇ। ਹੁਣ ਅਸੀਂ ਇਹਨਾਂ ਦੀ ਪੇਸਟ ਬਣਾ ਚੁੱਕੇ ਹਾਂ। ਆਪਾਂ ਇਹਨਾਂ ਦੀ ਬਿਲਕੁਲ ਸਮੂਥ ਪੇਸਟ ਨਹੀਂ ਬਣਾਉਣੀ, ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਖੜੇ ਰੱਖਿਆ ਹੈ ਤਾਂ ਕਿ ਆਪਣੇ ਲੱਡੂਆਂ ਦੇ ਵਿੱਚ ਥੋੜ੍ਹੀ ਬਾਈਟ ਆਏ ਡਰਾਈ ਫਰੂਟਸ ਦੀ। ਸੇਮ ਕੰਟੇਨਰ ਦੇ ਵਿੱਚ ਹੁਣ ਮੈਂ ਟਰਾਂਸਫਰ ਕਰਤਾ ਸੀਗਾ ਆਪਣੀਆਂ ਡੇਟਸ ਨੂੰ, ਖਜੂਰਾਂ ਨੂੰ। ਇਹਦੀ ਵੀ ਆਪਾਂ ਇਸੇ ਤਰੀਕੇ ਨਾਲ ਜਿਹੜੀ ਆ ਇੱਕ ਪੇਸਟ ਰੈਡੀ ਕਰ ਲਾਂਗੇ। ਆਪਣੀ ਜਿਹੜੀ ਆ ਖਜੂਰਾਂ ਦੀ ਪੇਸਟ ਵੀ ਜਿਹੜੀ ਆ ਬਹੁਤ ਅੱਛੀ ਰੈਡੀ ਹੋ ਗਈ ਹੈ ਔਰ ਜਿਹੜੇ ਛਿਲਕੇ ਨੇ ਉਹ ਵੀ ਅੱਛੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਪਹਿਲਾ ਸਟੈਪ ਕੰਪਲੀਟ ਆਪਣਾ ਹੋ ਗਿਆ ਹੈ। ਹੁਣ ਅਸੀਂ ਕੀ ਕਰਨਾ ਹੈ? ਹੁਣ ਅਸੀਂ ਇੱਥੇ ਲਏ ਨੇ ਇੱਕ ਕੱਪ ਭੁੱਜੇ ਹੋਏ ਛੋਲੇ। ਇਹਨਾਂ ਨੂੰ ਆਪਾਂ ਛਿਲਕਿਆਂ ਸਮੇਤ ਹੀ ਮਿਕਸਰ ਜਾਰ ਦੇ ਵਿੱਚ ਟਰਾਂਸਫਰ ਕਰ ਦੇਣਾ ਆ। ਛਿਲਕੇ ਜਿਹੜੇ ਆ ਅਸੀਂ ਇਹਦੇ ਰਿਮੂਵ ਨਹੀਂ ਕਰਨੇ, ਕਿਉਂਕਿ ਜਿਹੜੇ ਇਹ ਬਹੁਤ ਹੀ ਅੱਛਾ ਸੋਰਸ ਹੁੰਦੇ ਨੇ ਆਇਰਨ ਦਾ। ਸੇਮ ਉਸੇ ਤਰ੍ਹਾਂ ਹੀ ਅਸੀਂ ਇਹਦੀ ਵੀ ਇੱਕ ਪੇਸਟ ਰੈਡੀ ਕਰ ਲਈ ਆ, ਇੱਕ ਪਾਊਡਰ ਰੈਡੀ ਕਰ ਲਿਆ ਹੈ।
ਆਪਣਾ ਸੈਕਿੰਡ ਸਟੈਪ ਕੰਪਲੀਟ ਹੋਣ ਤੋਂ ਬਾਅਦ ਹੁਣ ਮੈਂ ਇੱਥੇ ਲਿਆ ਹੈ ਫਰੈਸ਼ ਕੋਕੋਨਟ, ਜਿਹੜਾ ਕਿ ਪਾਣੀ ਵਾਲਾ ਨਾਰੀਅਲ ਹੁੰਦਾ ਹੈ। ਇਹਦੀ ਆਪਾਂ ਜਿਹੜੀ ਆ ਗਿਰੀ ਨੂੰ ਸ਼ੈਲ ਦੇ ਵਿੱਚੋਂ ਰਿਮੂਵ ਕਰ ਲਿਆ ਆ। ਤੁਸੀਂ ਚਾਹੋ ਤਾਂ ਇਹਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹੋ, ਤੁਸੀਂ ਚਾਹੋ ਤਾਂ ਇਹਨੂੰ ਗ੍ਰੇਟ ਕਰ ਸਕਦੇ ਹੋ, ਬਟ ਮੈਨੂੰ ਗ੍ਰੇਟ ਵਾਲੀ ਆਪਸ਼ਨ ਜ਼ਿਆਦਾ ਅੱਛੀ ਲੱਗ ਰਹੀ ਸੀ, ਇਸ ਕਰਕੇ ਮੈਂ ਕੀ ਆ ਇਹਨੂੰ ਗ੍ਰੇਟ ਕਰ ਰਹੀ ਹਾਂ। ਗ੍ਰੇਟ ਕਰਨਾ ਕੀ ਆ, laddu ਦੇ ਵਿੱਚ ਇਹਦੇ ਜਿਹੜੇ ਆ ਲੱਛੇ ਜਿਹੜੇ ਆ ਜਦੋਂ ਮੂੰਹ 'ਚ ਆਉਣਗੇ ਤਾਂ ਉਹ ਜਿਹੜਾ ਆ ਉਹਦੇ ਟੇਸਟ ਨੂੰ ਜਿਹੜਾ ਆ ਹੋਰ ਵੀ ਇਨਹਾਂਸ ਕਰਦੇ ਨੇ। ਇੱਥੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਾਂਗੇ। ਹੁਣ ਆਪਾਂ ਵੱਧਦੇ ਹਾਂ ਆਪਣੇ ਅਗਲੇ ਸਟੈਪ ਵੱਲ। ਆਪਾਂ ਲਵਾਂਗੇ ਦੋ ਕੱਪ ਫੁੱਲ ਮਖਾਣੇ ਜਾਂ ਫੋਕਸ ਨਟ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਹੈ ਤੇ ਮਿਕਸਰ ਗ੍ਰਾਈਂਡਰ ਦੇ ਵਿੱਚ ਪੀਸ ਲੈਣਾ ਹੈ। ਉਹਨਾਂ ਨੂੰ ਪੀਸਣ ਤੋਂ ਬਾਅਦ ਹੁਣ ਆਪਾਂ ਇੱਕ ਲਈ ਹੋਈ ਹੈ ਇੱਥੇ ਕੜਾਈ, ਇਹਦੇ 'ਚ ਅਸੀਂ ਲਵਾਂਗੇ ਅੱਧੀ ਕੜਛੀ ਦੇਸੀ ਘਿਓ ਦੀ। ਦੇਸੀ ਘਿਓ ਐਡ ਕਰਨ ਤੋਂ ਬਾਅਦ ਅਸੀਂ ਗੈਸ ਫਲੇਮ ਨੂੰ ਜਿਹੜਾ ਆ ਸਿਮ 'ਤੇ ਰੱਖਾਂਗੇ ਤੇ ਜਿਹੜੇ ਕੋਕੋਨਟ ਨੂੰ ਅਸੀਂ ਗ੍ਰੇਟ ਕੀਤਾ ਸੀ ਉਹਨੂੰ ਆਪਾਂ ਇੱਕ ਤੋਂ ਦੋ ਮਿੰਟ ਲਈ ਭੁੰਨਾਂਗੇ ਦੇਸੀ ਘਿਓ ਦੇ ਵਿੱਚ। ਅਸੀਂ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਜ਼ਿਆਦਾ ਭੁੰਨਣ ਨਾਲ ਇਹਦਾ ਟੇਸਟ ਜਿਹੜਾ ਆ ਉਹ ਕੜਵਾ ਹੋ ਸਕਦਾ ਹੈ। ਇਹਨੂੰ ਇੱਕ ਤੋਂ ਦੋ ਮਿੰਟ ਭੁੰਨਣ ਤੋਂ ਬਾਅਦ ਅਸੀਂ ਨਾਲ ਦੇ ਨਾਲ ਹੀ ਗੈਸ ਫਲੇਮ ਬੰਦ ਕਰ ਦੇਣੀ ਹੈ। ਜਦ ਤੱਕ ਆਪਣਾ ਕੋਕੋਨਟ ਜਿਹੜਾ ਭੁੱਜ ਰਿਹਾ ਆ, ਆਪਾਂ ਥੋੜ੍ਹੇ ਜਿਹੇ ਇਹ ਲੱਡੂਆਂ ਦੇ ਬੈਨੀਫਿਟ ਦੀ ਗੱਲ ਕਰ ਲੈਂਦੇ ਹਾਂ। ਇਹ ਰੈਸਿਪੀ ਸ਼ੇਅਰ ਕਰਨ ਪਿੱਛੇ ਪਰਪਸ ਕੀ ਸੀ ਕਿ ਗਰਮੀਆਂ ਦੇ ਵਿੱਚ ਆਪਣੀ ਐਨਰਜੀ ਬਹੁਤ ਹੀ ਜ਼ਿਆਦਾ ਡਰੇਨ ਹੋ ਜਾਂਦੀ ਆ, ਬਹੁਤ ਹੀ ਜ਼ਿਆਦਾ ਆਪਾਂ ਟਾਇਰਡ ਫੀਲ ਕਰਦੇ ਹਾਂ। ਸੋ ਤੁਸੀਂ ਅਗਰ ਇਹ ਰੋਜ਼ ਦਾ ਇੱਕ ਵੀ laddu ਕੰਜ਼ਿਊਮ ਕਰਦੇ ਹੋ ਤਾਂ ਤੁਹਾਨੂੰ ਕਦੀ ਵੀ ਥਕਾਵਟ ਜਾਂ ਖੂਨ ਦੀ ਕਮੀ ਨਹੀਂ ਹੋਏਗੀ ਤੇ ਤੁਸੀਂ ਐਨਰਜੀ ਨਾਲ ਬਿਲਕੁਲ ਫੁੱਲ ਰਹੋਗੇ। ਸੋ ਆਪਣਾ ਕੋਕੋਨਟ ਭੁੱਜ ਗਿਆ ਆ। ਇੱਥੇ ਅਸੀਂ ਫੁੱਲ ਮਖਾਣਿਆਂ ਦੀ ਵੀ ਜਿਹੜਾ ਆ ਪੇਸਟ, ਜਿਹੜਾ ਪਾਊਡਰ ਰੈਡੀ ਕਰ ਲਿਆ ਸੀ, ਉਹਨੂੰ ਵੀ ਆਪਾਂ ਥੋੜ੍ਹਾ ਖੜਾ ਹੀ ਰੱਖਿਆ ਆ, ਬਿਲਕੁਲ ਬਰੀਕ ਪੇਸਟ ਨਹੀਂ ਬਣਾਈ ਸੀ। ਹੁਣ ਆਪਾਂ ਆਪਣੇ ਬਾਕੀ ਦੇ ਜਿੰਨੇ ਵੀ ਡਰਾਈ ਫਰੂਟਸ ਨੇ, ਭੁੱਜੇ ਹੋਏ ਛੋਲੇ ਨੇ, ਖਜ਼ੂਰਾਂ ਨੇ, ਗ੍ਰੇਟ ਕੀਤਾ ਹੋਇਆ ਕੋਕੋਨਟ ਆ, ਉਹਨੂੰ ਵੀ ਅਸੀਂ ਆਪਣੀ ਉਹੀ ਕੜਾਈ ਦੇ ਵਿੱਚ ਟਰਾਂਸਫਰ ਕਰ ਦਾਂਗੇ। ਇਸ ਗੱਲ ਦਾ ਧਿਆਨ ਰੱਖਿਓ, ਹੁਣ ਅਸੀਂ ਗੈਸ ਫਲੇਮ ਨੂੰ ਬਿਲਕੁਲ ਬੰਦ ਕੀਤਾ ਹੋਇਆ ਹੈ। ਕੋਕੋਨਟ ਨੂੰ ਭੁੰਨਣ ਤੋਂ ਬਾਅਦ ਅਸੀਂ ਨਾਲ ਦੇ ਨਾਲ ਹੀ ਗੈਸ ਫਲੇਮ ਨੂੰ ਬੰਦ ਕਰਤਾ ਸੀ ਤੇ ਆਪਣੇ ਜਿੰਨਾ ਵੀ ਮਟੀਰੀਅਲ ਸੀ ਉਹ ਸਾਰਾ ਇਹਦੇ 'ਚ ਆਪਾਂ ਐਡ ਕਰ ਦਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਲਓ ਜੀ, ਆਪਣਾ ਮਟੀਰੀਅਲ ਹੁਣ ਬਿਲਕੁਲ ਰੈਡੀ ਆ। ਅਸੀਂ laddu ਬਣਾਉਣੇ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਲੱਗੇ ਕਿ laddu ਤੁਹਾਡੇ ਸਹੀ ਤਰ੍ਹਾਂ ਬਾਈਂਡ ਨਹੀਂ ਹੋ ਰਹੇ, ਉਹ ਟੁੱਟ ਰਹੇ ਨੇ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਐਡ ਕਰ ਸਕਦੇ ਹੋ। ਜੇ ਤੁਸੀਂ ਘਿਓ ਨਹੀਂ ਐਡ ਕਰਨਾ ਚਾਹੁੰਦੇ ਤਾਂ ਤੁਸੀਂ ਥੋੜ੍ਹਾ ਜਿਹਾ ਵਾਰਮ ਮਿਲਕ ਯਾਨੀ ਕਿ ਨਿੱਘਾ ਦੁੱਧ ਇਹਦੇ ਵਿੱਚ ਐਡ ਕਰ ਸਕਦੇ ਹੋ। ਉਹਦੇ ਨਾਲ ਤੁਹਾਡੇ laddu ਬਿਲਕੁਲ ਅੱਛੀ ਤਰ੍ਹਾਂ ਬਾਈਂਡ ਹੋ ਜਾਣਗੇ। ਜੇਕਰ ਤੁਸੀਂ ਸੇਮ ਰੇਸ਼ੋ ਯੂਜ਼ ਕਰ ਰਹੇ ਹੋ ਜੋ ਕਿ ਅਸੀਂ ਇਸ ਰੈਸਿਪੀ 'ਚ ਕੀਤੀ ਹੈ, ਤਾਂ ਤੁਹਾਨੂੰ ਕੁਝ ਵੀ ਐਕਸਟਰਾ ਹੋਰ ਘਿਓ ਜਾਂ ਦੁੱਧ ਐਡ ਕਰਨ ਦੀ ਜ਼ਰੂਰਤ ਨਹੀਂ ਪਏਗੀ। ਸੋ ਆਪਣੇ laddu ਜਿਹੜੇ ਆ ਇੱਥੇ ਬਿਲਕੁਲ ਰੈਡੀ ਹੋ ਚੁੱਕੇ ਨੇ ਔਰ ਮੇਰੀ ਡਾਟਰ ਤਾਂ ਆ ਵੀ ਚੁੱਕੀ ਹੈ laddu ਲੈਣ ਵਾਸਤੇ, ਔਰ ਉਹ ਇੱਕ ਅੱਧਾ laddu ਪਹਿਲਾਂ ਖਾ ਵੀ ਚੁੱਕੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਆ ਕਿ ਉਹਨੂੰ ਬਾਲਸ ਰਾਊਂਡ ਸ਼ੇਪ ਬਹੁਤ ਹੀ ਜ਼ਿਆਦਾ ਪਸੰਦ ਹੈ ਅਤੇ ਉਹਨੂੰ laddu ਵੀ ਜਿਹੜੇ ਆ ਬਹੁਤ ਹੀ ਜ਼ਿਆਦਾ ਪਸੰਦ ਆਏ। ਔਰ ਇਹਦੀ ਸਭ ਤੋਂ ਬੈਸਟ ਚੀਜ਼ ਕੀ ਆ ਕਿ ਇਹ ਬੱਚੇ ਵੀ ਆਰਾਮ ਨਾਲ ਖਾ ਸਕਦੇ ਆ। ਇਹਦੇ 'ਚ ਅਸੀਂ ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਸ਼ੂਗਰ ਨਹੀਂ ਯੂਜ਼ ਕੀਤੀ, ਕੁਛ ਵੀ ਆਪਾਂ ਇਹਦੇ 'ਚ ਕੋਈ ਫੈਂਸੀ ਮਸਾਲਾ ਜਾਂ ਕੁਛ ਬਾਹਰੋਂ ਇੰਗਰੀਡੀਐਂਟ ਨਹੀਂ ਯੂਜ਼ ਕੀਤਾ। ਸੋ ਤੁਸੀਂ ਇਹ ਬਣਾਓ, ਆਪਣੇ ਬੱਚਿਆਂ ਨੂੰ ਵੀ ਖਵਾਓ ਅਤੇ ਆਪ ਵੀ ਖਾਓ। ਆਪਣੇ laddu ਜਿਹੜੇ ਆ ਬਿਲਕੁਲ ਰੈਡੀ ਨੇ ਔਰ ਇਹ ਸਮਰ ਸਪੈਸ਼ਲ ਇਸ ਲਈ ਨੇ ਕਿਉਂਕਿ ਇਹਦੇ ਵਿੱਚ ਜਿੰਨੇ ਵੀ ਡਰਾਈ ਫਰੂਟਸ ਨੇ ਉਹਨਾਂ ਸਭ ਨੂੰ ਅਸੀਂ ਭਿਗੋ ਕੇ ਜਿਹੜਾ ਆ ਯੂਜ਼ ਕੀਤਾ ਸੀ। ਸੋ ਬੱਚੇ ਵੱਡੇ ਸਾਰੇ ਜਿਹੜੇ ਆ ਇਹਨੂੰ ਖਾ ਸਕਦੇ ਆ। ਤੁਸੀਂ ਵੀ ਇਹ ਰੈਸਿਪੀ ਟਰਾਈ ਕਰੋ। ਜੇ ਤੁਹਾਨੂੰ ਪਸੰਦ ਆਈ, ਸਾਡੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।